ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਾਂ ਖੇਤੀਬਾੜੀ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹੈਗੇ ਤੇ ਜਿੰਨੀ ਜਿੰਨੀ ਕੁ ਆਪਾਂ ਨੂੰ ਤਿਲਫੁਲ ਜਾਣਕਾਰੀ ਹੁੰਦੀ, ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਰਹਿੰਦੇ ਹੈਗੇ। ਤੇ ਹੁਣ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਆਪਣੀਆਂ ਫਸਲਾਂ ਦੇ ਵਿੱਚ, ਕਿਉਂਕਿ ਜਿਹੜਾ ਮੌਸਮ ਹੈ ਪ੍ਰੋਪਰ ਹੁੰਮਸ ਦਾ ਬਣਿਆ ਹੋਇਆ, ਪੂਰੀ ਹੁੰਮਸ ਹੈ ਮੌਸਮ ਦੇ ਵਿੱਚ। ਤੇ ਹੁੰਮਸ ਕਰਕੇ ਕੀ ਚੱਕਰ ਪੈ ਰਿਹਾ, ਜਿਹੜੀਆਂ ਆਪਣੇ ਝੋਨੇ ਨੇ, ਜੇਕਰ ਆਪਾਂ ਉਹਨਾਂ ਨੂੰ ਪਾਣੀ ਜ਼ਿਆਦਾ ਦਾ ਲਾ ਦਿੰਦੇ ਹਾਂ ਤੇ ਹਿਊਮਿਡਿਟੀ ਕਰਕੇ ਜਿਹੜੇ ਝੋਨੇ ਨੇ ਆਪਣੇ, ਉਹ ਡੋਡੀ ਰੋਗ ਦਾ ਸ਼ਿਕਾਰ ਬਹੁਤ ਜ਼ਿਆਦਾ ਹੋ ਗਏ। ਤੇ ਬਹੁਤ ਕਿਸਾਨ ਵੀਰਾਂ ਦੇ ਨਾਲ ਜਿਹੜੀ ਮੇਰੀ ਗੱਲਬਾਤ ਹੋਈ ਆ, ਸਪੈਸ਼ਲ PR 126 ਵਾਲੇ ਕਿਸਾਨ ਵੀਰ ਨੇ ਜਿਹੜੇ, ਉਹਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਵੱਡੀ ਹੋ ਰਹੀ ਹੈ ਇਹ, ਕਿਉਂਕਿ ਜਿੰਨਾ ਅਗੇਤਾ PR 126 ਸੀ, ਉਹਦੇ ਵਿੱਚ ਪ੍ਰੋਬਲਮ ਕੀ ਆ ਗਈ, ਜਿਹੜਾ ਆਪਣਾ ਝੋਨਾ ਅਗੇਤਾ PR 126 ਲੱਗਿਆ ਸੀਗਾ, ਔੜ ਕਰਕੇ ਇੱਕ ਤਾਂ ਉਹਦੇ 'ਚ ਯੂਰੀਆ ਵੱਧ ਪੈ ਗਿਆ, ਦੂਜੇ ਨੰਬਰ ਤੇ ਨਸਾਰਾ ਉਹ ਝੋਨੇ ਨੇ ਲੈ ਲਿਆ। ਜਦੋਂ ਉਹਦੀ ਮਿਲਕਿੰਗ ਸਟੇਜ ਆ ਜਿਹੜੀ ਸ਼ੁਰੂ ਹੋਣੀ ਸੀ, ਦੁੱਧ ਦਾ ਭਰਨ ਲੱਗਣਾ ਸੀ, ਉਸ ਟਾਈਮ ਹੁੰਮਸ ਦਾ ਮੌਸਮ ਆ ਗਿਆ, ਜਿਹਦੇ ਕਰਕੇ ਸਪਰੇਹਾਂ ਹੋਣ ਦੇ ਬਾਵਜੂਦ ਵੀ ਆਪਣੇ ਝੋਨੇ ਦੇ ਵਿੱਚ ਡੋਡੀ ਰੋਗ ਆ ਜਿਹੜਾ ਉਹ ਆ ਗਿਆ। ਤੇ ਬਹੁਤ ਜਗ੍ਹਾ ਦੇ ਉੱਪਰ ਤਾਂ ਜਿੱਦਾਂ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਜਿਹੜਾ ਡੋਡੀ ਰੋਗ ਆਇਆ ਹੋਇਆ ਤੇ ਕਿਤੇ ਕਿਤੇ ਨਾਰਮਲ ਡੋਡੀ ਰੋਗ ਆ। ਤੇ ਜਿੱਦਾਂ ਆਪਣੀ ਆ PR 126 ਆ, ਇਹਦੇ ਵਿੱਚ ਨਾਰਮਲ ਕਿਤੇ ਜਿੱਥੇ ਮਾੜਾ ਮੋਟਾ ਪਾਣੀ ਵੱਧ ਖੜਦਾ ਉੱਥੇ ਡੋਡੀ ਰੋਗ ਆ, ਜਾਣੀ ਤਕਰੀਬਨ ਯਾਰ ਵੀ 5% ਡੋਡੀ ਰੋਗ ਇਹ 'ਚ ਹੈਗਾ, 5 ਤੋਂ 10%। ਪਰ ਆਪਾਂ ਇਹਦੇ ਤੇ ਸਪਰੇਅ ਨਹੀਂ ਸੀ ਕਰੀ ਕੋਈ। ਤੇ ਕਿਸਾਨ ਵੀਰਾਂ ਦੇ ਹੁਣ ਸਵਾਲ ਆ ਰਹੇ ਨੇ ਵੀ ਵੀਰੇ ਡੋਡੀ ਰੋਗ ਆ ਗਿਆ, ਹੁਣ ਕੀ ਕਰੀਏ? ਵੀਰੇ ਹੁਣ ਇਹਦਾ ਕੋਈ ਵੀ ਹੱਲ ਨਹੀਂ, ਇਹਦਾ ਕੁਝ ਨਹੀਂ ਬਣਨ ਵਾਲਾ, ਬਣਨਾ ਬਣਾਉਣਾ ਇਹਦਾ ਕੁਝ ਨਹੀਂ, ਹੱਲ ਇਹਦਾ ਸਿਰਫ ਇੱਕ ਹੈ ਵੀ ਇਹਨੂੰ ਵਧਣ ਤੋਂ ਰੋਕਣ ਵਾਲੀ ਚੀਜ਼ ਹੈ ਜਿਹੜੀ ਪਸਵਾ ਹਵਾ। ਪਸਵਾ ਹਵਾ ਜੇਕਰ ਚੱਲੂਗੀ, ਮੌਸਮ ਦੇ ਵਿੱਚੋਂ ਜਿਹੜੀ ਨਮੀ ਆ ਉਹ ਖਤਮ ਹੋਊਗੀ। ਨਮੀ ਖਤਮ ਹੋਣ ਦੇ ਨਾਲ ਆਪਣਾ ਜਿਹੜਾ ਝੋਨਾ ਇਹਦੇ ਵਿੱਚੋਂ ਹਿਊਮਿਡਿਟੀ ਆ ਜਿਹੜੀ ਉਹ ਖਤਮ ਹੋਊਗੀ। ਉਹਦੇ ਨਾਲ ਕਿਸਾਨ ਵੀਰੋ ਆਪਣਾ ਡੋਡੀ ਰੋਗ ਆ ਜਿਹੜਾ ਉਹ ਘੱਟ ਹੋ ਸਕਦਾ, ਵੀ ਜਿੰਨਾ ਉਹਨੇ ਪਟਾਕਾ ਦਾਣਿਆਂ ਨੇ ਮਾਰਨਾ ਉਸ ਤੋਂ ਘੱਟ ਪਟਾਕਾ ਮਾਰੂ ਉਹ, ਇੰਨਾ ਕੁ ਫਰਕ ਪੈ ਸਕਦਾ। ਵੀ ਜੇ ਆਪਾਂ ਕਹੀਏ ਵੀ ਹੁਣ ਇਹਦਾ ਹੱਲ ਆ ਵੀ ਆਪਾਂ ਸਪਰੇਹਾਂ ਕਰਕੇ ਕਰ ਲਾਂਗੇ, ਨਹੀਂ ਹੋ ਰਿਹਾ ਵੀਰੇ ਇਹਦਾ ਹੱਲ। ਕੋਈ ਵੀ ਇਹੋ ਜਿਹੀ ਸਪਰੇਅ ਨਹੀਂ ਬਣੀ ਜਿਹੜੀ ਡੋਡੀ ਰੋਗ ਨੂੰ ਮੰਨ ਕੇ ਚਲੋ ਲੱਗੇ ਤੋਂ ਬਾਅਦ, ਮੁੰਜਰਾ ਨਿਕਲਣ ਤੋਂ ਬਾਅਦ ਜਿਹੜਾ ਡੋਡੀ ਰੋਗ ਆ ਉਹਨੂੰ ਕੰਟਰੋਲ ਕਰ ਸਕੇ। ਜਿੰਨੀਆਂ ਵੀ ਸਪਰੇਹਾਂ ਨੇ ਸਾਰੀਆਂ ਝੋਨੇ 'ਚ ਜਿਹੜਾ ਡੋਡੀ ਰੋਗ ਆ ਉਹਨੂੰ ਕੰਟਰੋਲ ਕਰਨ ਦੇ ਲਈ ਕਾਪਰ ਬੇਸਡ ਜਿਹੜੀਆਂ ਸਪਰੇਹਾਂ ਆਉਂਦੀਆਂ ਨੇ, ਸਿਰਫ ਤੇ ਸਿਰਫ ਉਹ ਗੋਭ ਦੇ ਸਮੇਂ ਕੰਮ ਕਰਦੀਆਂ ਨੇ। ਕੋਈ ਵੀ variety ਲਾ ਲਓ ਤੁਸੀਂ। ਤੇ ਇਸ ਚੀਜ਼ ਦਾ ਨੁਕਸਾਨ ਤਾਂ ਆਪਾਂ ਨੂੰ ਝਾੜ ਦੇ ਵਿੱਚ ਤਾਂ ਨਹੀਂ ਕੋਈ ਮਿਲਦਾ। ਇਹਦਾ ਨੁਕਸਾਨ ਕੀ ਹੁੰਦਾ, ਜਦੋਂ ਆਪਾਂ ਮੰਡੀ ਦੇ ਵਿੱਚ ਪੱਖਾ ਵਗੈਰਾ ਲਵਾਉਣੇ ਆਗੇ, ਉਸ ਸਮੇਂ ਜਿਹੜੀ ਇਹ ਮੰਨ ਕੇ ਚਲੋ ਡੋਡੀ ਹੁੰਦੀ ਆ, ਇਹ ਝਰਾਈ ਦੇ ਵਿੱਚ ਨਹੀਂ ਆਉਂਦੀ ਤੇ ਇਹ ਫਾਲਤੂ ਮਾਲ ਦੇ ਵਿੱਚ ਉੱਤੋਂ ਰੜਕਾ ਮਾਰ ਕੇ ਥੱਲੇ ਸੁੱਟ ਦਿੰਦੇ ਨੇ, ਕਿਉਂਕਿ ਇਹਨੇ ਝਰਨਾ ਤਾਂ ਹੁੰਦਾ ਨਹੀਂ ਝੋਨੇ ਵਾਂਗੂ, ਸਾਈਡ ਤੇ ਤਾਂ ਆਉਣਾ ਨਹੀਂ ਨਿਕਲ ਕੇ, ਜਿਹੜੀ ਛੋਟੀ ਉਹ ਨਿਕਲ ਜੂ, ਵੀ ਉਹਦੇ ਨਾਲ 5-7, 5-4% ਫਰਕ ਪੈ ਜਾਂਦਾ। ਇੱਕ ਜਿਹੜੇ ਝੋਨੇ ਨੂੰ ਡੋਡੀ ਰੋਗ ਪੈ ਗਿਆ, ਉਹਨੂੰ ਵੱਢਣ ਦੀ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਆ, ਕਿਉਂਕਿ ਵੀਰੇ ਜਿਹੜਾ ਡੋਡੀ ਰੋਗ ਵਾਲਾ ਝੋਨਾ, ਉਹਨੂੰ ਸਿਰਫ ਤੇ ਸਿਰਫ ਆਪਾਂ ਦੁਪਹਿਰ ਟਾਈਮ ਖੜਕਦੀ ਧੁੱਪ ਦੇ ਵਿੱਚ ਵੱਢ ਸਕਦੇ ਹਾਂ। ਜੇ ਥੋੜ੍ਹਾ ਜਿਹਾ ਸਵੇਰੇ ਜਾਂ ਥੋੜ੍ਹਾ ਜਿਹਾ ਸ਼ਾਮ ਨੂੰ ਹੁੰਮਸ ਦੇ ਟਾਈਮ, ਜਾਂ ਜਿੱਦਾਂ ਆਪਾਂ ਕਹਿ ਦਈਏ ਵੀ ਸਮੱਸਿਆ ਉੱਥੇ ਆ ਸਕਦੀ ਹੈ ਵੀ ਸਾਗੜ ਵਗੈਰਾ 'ਚ ਵੱਢਿਆ ਜਾਵੇ, ਉਹਦੇ ਨਾਲ ਇਹਨੇ ਸਾਰੀ ਝੋਨੇ ਦੀ ਕਿਸਾਨ ਵੀਰੋ ਜਿਹੜੀ ਕੁਆਲਿਟੀ ਆ ਉਹ ਖਰਾਬ ਕਰ ਦੇਣੀ ਆ, ਰੰਗ ਰੂਪ ਆ ਜਿਹੜਾ ਖਰਾਬ ਕਰ ਦੇਣਾ। ਤਾਂ ਗੱਲ ਕਿਸਾਨ ਵੀਰੋ ਮੈਂ ਤੁਹਾਨੂੰ ਇਹੀ ਦੱਸਣੀ ਸੀ, ਕਿਉਂਕਿ ਵੀਰ ਫੋਨ ਵਗੈਰਾ ਕਰਦੇ ਨੇ, ਮੈਸੇਜ ਕਰਦੇ ਨੇ ਵੀ ਵੀਰੇ ਹੁਣ ਇਹਦਾ ਹੱਲ, ਹੁਣ ਇਹਦਾ ਵੀਰੇ ਕੋਈ ਹੱਲ ਨਹੀਂ। ਹੱਲ ਇਹਦਾ ਸਿਰਫ ਆਹੀ ਆ ਵੀ ਝੋਨੇ ਦੇ ਵਿੱਚੋਂ ਜਿੰਨਾ ਟਾਈਮ ਸਾਰਾ ਪਾਣੀ ਜੀਰਿਆ ਨਹੀਂ ਜਾਂਦਾ, ਓਨਾ ਟਾਈਮ ਝੋਨੇ ਨੂੰ ਪਾਣੀ ਨਾ ਲਾਓ। ਪਾਣੀ ਸਾਰਾ ਜੀਰੇ ਤੋਂ ਬਾਅਦ ਫੇਰ ਝੋਨੇ ਨੂੰ ਪਾਣੀ ਲਾਓ। ਆਹ ਗਲਤੀ ਨਾ ਕਰੋ ਵੀ ਆਪਾਂ ਪਾਣੀ ਡੱਕ ਕੇ ਖੜ੍ਹਾ ਲਾਂਗੇ, 4-5 ਦਿਨਾਂ ਦੇ ਵਿੱਚ ਵਿੱਚ ਹੁੰਮਸ ਨਾਲ ਤੁਹਾਡੇ ਜਿਹੜਾ ਡੋਡੀ ਰੋਗ ਆ ਉਹਨੇ ਬਹੁਤ ਝੋਨਾ ਜਿਹੜਾ ਤੁਹਾਡਾ ਕਵਰ ਕਰ ਲੈਣਾ।
ਇਹਦਾ ਸਿਰਫ ਆਹੀ ਇੱਕ ਹੱਲ ਹੈ। ਇਹਨੂੰ ਕੰਟਰੋਲ ਕਰਨ ਦੇ ਲਈ ਪਸਵਾ ਹਵਾ ਚੱਲਣੀ ਜ਼ਰੂਰੀ ਹੈ, ਖੁਸ਼ਕ ਮੌਸਮ ਜ਼ਰੂਰੀ ਹੈ ਤੇ ਥੱਲੋਂ ਹਿਊਮਸ ਨਹੀਂ ਬਣਨੀ ਚਾਹੀਦੀ। ਫਿਰ ਇਹ ਜਿਹੜਾ ਤੁਹਾਡਾ ਡੋਡੀ ਰੋਗ ਆ, ਉਹ ਕੰਟਰੋਲ ਹੋ ਜਾਊਗਾ। ਜਿੱਥੇ ਹੈਗਾ ਉੱਥੇ ਕੁ ਖੜ੍ਹ ਜੂ, ਅੱਗੇ ਨਹੀਂ ਵਧੂਗਾ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਤੁਹਾਡੇ ਨਾਲ ਆਪਾਂ ਇਹ ਗੱਲਾਂ ਬਾਤਾਂ ਕਰੀ ਨੇ, ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਕਿਸਾਨ ਵੀਰ ਦੇ ਨਾਲ ਡੋਡੀ ਰੋਗ ਆ ਜਿਹੜਾ ਇਹ ਜ਼ਿਆਦਾ ਇਸ ਵਾਰ ਧੱਕਾ ਹੋਇਆ। ਇਸੇ ਤਰ੍ਹਾਂ ਆਪਾਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।